ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਪਾਰਟੀ ਸਿੱਖਾਂ ਦੀ ਸਰਮੌਰ ਸੰਸਥਾ ਸੀ ਦੋਨੇ। ਸ਼੍ਰੋਮਣੀ ਕਮੇਟੀ ਦੇ ਵਿੱਚ ਸਿੱਖ ਮਸਲਿਆਂ ਨੂੰ ਸੁਲਝਾਇਆ ਜਾਂਦਾ ਸੀ, ਸਿੱਖ ਮਸਲੇ ਪ੍ਰਤੀ ਆਵਾਜ਼ ਉਠਾਈ ਜਾਂਦੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈਗਾ ਰਾਜਨੀਤਿਕ ਤੌਰ ਤੇ ਮਜ਼ਬੂਤ ਕੀਤਾ ਗਿਆ ਸੀ ਵੀ ਰਾਜਨੀਤੀ ਦੇ ਵਿੱਚ ਵੀ ਅਕਾਲੀ ਦਲ ਆ ਜਿਹੜਾ, ਉਹਨੂੰ ਰਾਜਨੀਤੀ ਦੇ ਤੌਰ ਤੇ ਮਜ਼ਬੂਤ ਕੀਤਾ ਗਿਆ ਸੀ। ਉਹਨੂੰ ਉਸ ਸੰਸਥਾ ਨੂੰ, ਅਕਾਲੀ ਦਲ ਨੂੰ ਰਾਜਨੀਤਿਕ ਵਿੰਗ ਦਾ ਨਾਅਰਾ ਦਿੱਤਾ ਗਿਆ ਸੀ ਕਿ ਤਾਂ ਕਿ ਸਿੱਖ ਆ ਜਿਹੜੇ, ਪੰਜਾਬ ਦੇ ਸਿੱਖ ਆ, ਇੱਥੇ ਬਹੁ ਗਿਣਤੀ ਦੋ ਕਰੋੜ ਸਿੱਖਾਂ ਦੀ ਆਬਾਦੀ ਹੈ, ਇਹ ਅੱਗੇ ਆਉਣ, ਗੁਰੂ ਸਾਹਿਬ ਦੇ ਮੀਰੀ ਪੀਰੀ ਦੇ ਸਿਧਾਂਤ ਨੂੰ ਅਪਣਾਉਣ, ਤੇ ਨਾਲ ਨਾਲ ਰਾਜਨੀਤੀ ਵੀ ਜ਼ਰੂਰੀ ਹੈ। ਇਹਨੂੰ ਇੱਕ ਪੰਥਕ ਪਾਰਟੀ ਮੰਨਿਆ ਗਿਆ ਸੀ। ਇਹਦਾ ਜਿਹੜਾ ਹੈਗਾ ਢਾਂਚਾ ਹੈ, ਜਿਹੜਾ ਇਹਦਾ ਸੰਵਿਧਾਨ ਹੈ, ਜੇ ਆਪਾਂ ਪੜ੍ਹੀਏ, ਜਿੱਥੋਂ ਮਰਜ਼ੀ ਇਲੈਕਸ਼ਨ ਕਮਿਸ਼ਨ ਤੋਂ ਆਰਟੀਆਈ ਚ ਲੈ ਲਓ, ਮੈਮੋਰੈਂਡਮ ਵਿਦ ਰੈਜੂਲੇਸ਼ਨ, ਜਿਹੜਾ ਸੰਵਿਧਾਨ ਆ ਉਹਦਾ ਸਾਰਾ, ਉਹਦੇ ਵਿੱਚ ਕੱਲੀ ਕੱਲੀ ਗੱਲ ਲਿਖੀ ਹੁੰਦੀ ਹੈ ਵੀ ਇਹ ਪੰਥਕ ਪਾਰਟੀ ਹੈ ਤੇ ਸਿੱਖ ਮਸਲਿਆਂ ਤੇ ਇਹ ਕੰਮ ਕਰੂਗੀ ਔਰ ਇਹਦਾ ਜਿਹੜਾ ਪ੍ਰਧਾਨ ਹੈ ਜਾਂ ਹੋਰ ਹੈ, ਗੁਰਸਿੱਖ ਬੰਦਾ ਹੋਊਗਾ। ਹੁਣ ਸੁਖਬੀਰ ਬਾਦਲ ਦੇ ਖਾਸਮ ਖਾਸ ਰਹੇ, ਨਾਲ ਪੜ੍ਹਦੇ ਰਹੇ, ਨਾਲ ਲੜਾਈਆਂ ਕਰਦੇ ਰਹੇ, ਉਹਦੀ ਖਾਤਰ ਜੂਝਦੇ ਰਹੇ। ਕਿਰਨਵੀਰ ਕਰਨਵੀਰ ਕੰਗ ਤੇ ਗੋਲੀ ਵੀ ਚੱਲ ਗਈ ਸੀ ਜਦੋਂ ਪ੍ਰਕਾਸ਼ ਸਿੰਘ ਬਾਦਲ ਮੋਹਾਲੀ ਆਏ ਆ, ਉਹਦੇ ਪੱਟ 'ਚ ਗੋਲੀ ਵੱਜੀ। ਉੱਥੇ ਰੈਲੀ ਦੇ ਵਿੱਚ ਜਦੋਂ ਆਏ ਸੀਗੇ, ਉਹਨੇ ਬੰਦਿਆਂ ਨੇ ਘੇਰ ਲਿਆ, ਉਹਦੇ ਨਾਲ ਦੇ ਇੱਕ ਬੰਦੇ ਤੇ ਗੋਲੀ ਮਾਰੀ ਛਾਤੀ 'ਚ। ਉਹ ਕਹਿੰਦਾ ਉਹ ਮੇਰੇ ਨਾਲ ਦੇ ਸਾਥੀਆਂ ਦੇ ਵੀ ਗੋਲੀ ਲੱਗ ਗਈ ਸੀ। ਤਾਂ ਉਹਨਾਂ ਨੇ ਜਿਹੜਾ ਹੈਗਾ ਪੂਰੀ ਅਕਾਲੀ ਦਲ ਦੇ ਵਿੱਚ ਪੂਰੀ ਮਤਲਬ ਪੂਰਾ ਕੰਮ ਕੀਤਾ। ਤਾਂ ਜਦੋਂ ਉਹ ਸਪੀਚ ਦਿੰਦੇ, ਕਰਨਵੀਰ ਕੰਗ ਪਟਿਆਲੇ ਤੋਂ ਵੀ ਰਹੇ ਆ, ਯੂਥ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਆ, ਉਹ ਛੱਡ ਗਏ ਅਕਾਲੀ ਦਲ ਨੂੰ। ਚੌਦਾਂ ਸਾਲ ਹੋ ਗਏ ਉਹਨਾਂ ਨੂੰ ਪਾਰਟੀ ਛੱਡੀ ਨੂੰ। ਉਹ ਛੱਡ ਗਏ ਜੁਲਾਈ ਦੋ ਹਜ਼ਾਰ ਦਸ ਵਿੱਚ। ਉਦੋਂ ਬਾਅਦ ਬਾਦਲ ਕਿਆਂ ਨੂੰ ਮੂੰਹ ਨਹੀਂ ਲਾਇਆ, ਭਾਵੇਂ ਲੱਖ ਦੋਸਤੀ ਸੀ। ਉਹ ਕਹਿੰਦਾ ਬਾਈ ਮੈਨੂੰ ਤੁਹਾਡੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ, ਤੁਸੀਂ ਗਲਤ ਕਰੀ ਜਾਂਦੇ ਹੋ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਭੁਗਤਣੀਆਂ ਪੈਣਗੀਆਂ। ਤਾਂ ਉਹਨੇ ਪਾਰਟੀ ਹੈ ਜਿਹੜੀ ਇਹ ਛੱਡ ਦਿੱਤੀ ਸੀ। ਉਹਨਾਂ ਨੇ ਪੱਤਰ ਵੀ ਦਿਖਾਇਆ। ਇੱਕ ਹੁੰਦਾ ਨਾ ਬੇਤੁਕੀਆਂ ਗੱਲਾਂ, ਪੱਤਰ ਦਾ ਮਤਲਬ ਇਹ ਹੈ ਵੀ ਜਿਹੜੀ ਉਹਦੇ ਕੋਲ ਚਿੱਠੀ ਹੈ, ਉਹ ਰਜਿਸਟਰੀ ਕਰਾਈ ਹੈ, ਫੈਕਸ ਕਰਾਈ ਹੈ, ਅਗਲੇ ਕੋਲ ਸਬੂਤ ਹੈ। ਕਰਨਵੀਰ ਕੰਗ ਜੀ ਨੇ ਸੁਖਬੀਰ ਬਾਦਲ ਨੂੰ ਪੱਤਰ ਜਿਹੜਾ ਲਿਖਿਆ, ਉਹਦੇ ਤੇ ਉਹ ਜਿਹੜਾ ਹੈਗਾ ਜਨਤਕ ਕੀਤਾ ਹੈ।
ਤਾਂ ਉਹ ਕਹਿੰਦੇ ਜਦੋਂ ਅਸੀਂ ਯੂਥ ਵਿੰਗ ਦੇ ਪ੍ਰਧਾਨ ਸੀ, ਅਸੀਂ ਸਪੀਚ ਕਰਦੇ ਹੁੰਦੇ, ਤਾਂ ਮੈਨੂੰ ਸੁਖਬੀਰ ਬਾਦਲ ਨੇ ਕਿਹਾ ਕਿ ਕੰਗ ਸਾਹਿਬ ਮੇਰੀ ਗੱਲ ਸੁਣੋ, ਤੁਸੀਂ ਬਾਹਲਾ ਸਿੱਖੀ ਬਾਰੇ ਨਾ ਬੋਲਿਆ ਕਰੋ ਤੇ ਸਾਡੀ ਜਿਹੜਾ ਸਾਡਾ ਅਲਾਈਅੰਸ ਹੈ ਨਾ ਆਪਣਾ ਬੀਜੇਪੀ ਨਾਲ ਹੈ। ਉਹ ਕਹਿੰਦਾ ਵੀ ਮੈਂ ਮਤਲਬ ਕਹਿੰਦਾ ਸਿੱਖੀ ਦਾ ਬਾਹਲੀ ਗੱਲ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਸਿੱਖੀ ਬਾਰੇ। ਹਾਲਾਂਕਿ ਬੀਜੇਪੀ ਨੂੰ ਜੇ ਆਪਾਂ ਬੀਜੇਪੀ 'ਚ ਜਾਈਏ ਨਾ, ਬੀਜੇਪੀ ਸਿੱਖੀ ਨੂੰ ਪਿਆਰ ਕਰਦੀ ਹੈ। ਤੁਸੀਂ ਕਿਸੇ ਬੀਜੇਪੀ ਬੀਜੇਪੀ ਨੇਤਾ ਕੋਲੇ ਜਾ ਵੜੋ, ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਆ। ਆਰਐਸਐਸ ਵਾਲੇ ਜਿਹੜੇ ਹੈਗੇ ਆ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਰਹੇ ਨੇ, ਚਾਹੇ ਉਹ ਮੋਨੇ ਆ, ਰੁਮਾਲ ਬੰਨ੍ਹ ਕੇ ਪੜ੍ਹ ਰਹੇ ਆ, ਜਾ ਕੇ ਦੇਖ ਲਓ ਉਹਨਾਂ ਦੀ ਸੰਸਥਾਵਾਂ ਦੇ ਵਿੱਚ। ਤੇ ਸੁਖਬੀਰ ਬਾਦਲ ਕਹਿੰਦਾ ਸਿੱਖੀ ਦੀ ਗੱਲ ਨਾ ਕਰ, ਆਪਣੀ ਹਿੰਦੂ ਵੋਟ ਟੁੱਟ ਜੂ, ਆਪਣਾ ਇਹ ਹੋ ਜੂ। ਉਹ ਕਹਿੰਦਾ ਜੀ ਮੈਂ ਅਸਤੀਫਾ ਦੇ ਕੇ, ਪਹਿਲਾਂ ਮੇਰੀ ਮਜੀਠੀਆ ਨਾਲ ਨਹੀਂ ਬਣਦੀ ਸੀ, ਫਿਰ ਮੈਨੂੰ ਇਹ ਗੱਲ ਕਹਿਤੀ, ਮੈਂ ਪਾਰਟੀ ਤੋਂ ਅਸਤੀਫਾ ਦੇ ਕੇ ਚਲਿਆ ਗਿਆ। ਮੈਂ ਪੱਤਰ ਲਿਖਿਆ, ਜਿਹੜਾ ਉਹਨੇ ਪੱਤਰ ਜਨਤਕ ਕੀਤਾ। ਉਹਨੇ ਲਿਖਿਆ, ਪਰਮ ਸਤਿਕਾਰਯੋਗ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਆ ਜਿਹੜੇ ਜੋ ਤੁਸੀਂ ਪ੍ਰਧਾਨ ਬਣੇ ਹੋ ਵਿਧੀ ਵਿਧਾਨ ਦੇ ਅਨੁਸਾਰ ਇਹਦੇ ਵਿੱਚ ਪ੍ਰਧਾਨ ਆ ਜਿਹੜਾ ਅੰਮ੍ਰਿਤਧਾਰੀ ਹੋਣਾ ਚਾਹੀਦਾ, ਤੁਹਾਡਾ ਵੀ ਅੰਮ੍ਰਿਤ ਛਕਿਆ ਹੋਇਆ ਹੈ ਤੇ ਵਿਧੀ ਵਿਧਾਨ ਦੇ ਅਨੁਸਾਰ ਤੁਸੀਂ ਜਿਹੜੇ ਦੇ ਪ੍ਰਧਾਨ ਬਣੇ ਹੋ ਤੇ ਆਪ ਵੀ ਅੰਮ੍ਰਿਤ ਪਾਨ ਕੀਤਾ ਹੋਇਆ, ਤੇ ਤੁਸੀਂ ਮੈਨੂੰ ਕਿਹਾ ਵੀ ਸਿੱਖੀ ਦੀ ਗੱਲ ਨਹੀਂ ਕਰਨੀ, ਅੰਮ੍ਰਿਤ ਦੀ ਗੱਲ ਨਹੀਂ ਕਰਨੀ, ਤੇ ਸਾਡਾ ਜਿਹੜਾ ਹੈਗਾ ਬੀਜੇਪੀ ਨਾਲ ਅਲਾਈਅੰਸ ਹੈ, ਇਹ ਗੱਲ ਕਹੀ ਹੈ। ਪਰ ਉਹਨੇ ਜਿਹੜੀ ਕਰਨਵੀਰ ਸਿੰਘ ਹੈ ਉਹ ਕਹਿੰਦਾ ਮੈਂ ਸੰਵਿਧਾਨ ਦੇ ਮੁਤਾਬਕ ਗੱਲ ਕਰੀ ਹੈ, ਬੀਜੇਪੀ ਦੇ ਲੀਡਰਾਂ ਨੂੰ ਵੀ ਮਿਲਦਾ ਰਿਹਾ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਵੀ ਤੂੰ ਵਿਰੁੱਧ ਬੋਲਦਾ। ਉਹ ਕਹਿੰਦਾ ਨਾਲ ਸਿੱਖੀ ਦਾ ਪ੍ਰਚਾਰ ਕਰਨਾ ਜ਼ਰੂਰੀ ਆ। ਉਹ ਨਿੱਜਰ ਹੈ ਜਾਂ ਜੋ ਵੀ ਯੂਥ ਅਕਾਲੀ ਦਲ ਦੇ ਹੁਣ ਪ੍ਰਧਾਨ, ਉਹ ਪੱਗਾਂ ਬੰਨਣੀਆਂ, ਦਸਤਾਰਾਂ ਸਿਖਾਉਣੀਆਂ, ਨੌਜਵਾਨਾਂ ਨੂੰ ਅੱਗੇ ਲਿਆ ਰਿਹਾ, ਬਹੁਤ ਵਧੀਆ ਕੰਮ ਕਰ ਰਿਹਾ, ਚਾਹੇ ਉਹ ਅਕਾਲੀ ਦਲ 'ਚ ਕਰ ਰਿਹਾ, ਲੇਕਿਨ ਉਹ ਅਕਾਲੀ ਦਲ ਦਾ ਉਹਨੂੰ ਠੱਪਾ ਨਹੀਂ ਮਿਲਦਾ, ਉਹਨੂੰ ਹਿਮਸੈਲਫ ਉਹਨੂੰ ਜਿਹੜੀ ਹੈਗੀ ਜਿਹੜੀ ਹੈਗੀ ਉਹਨੂੰ ਲੋਕ ਚਾਹੁੰਦੇ ਆ। ਤਾਂ ਉਹਨਾਂ ਨੇ ਕਿਹਾ ਕਿ ਬਾਦਲ ਸਾਹਿਬ ਤੁਸੀਂ ਅਕਾਲੀ ਦਲ ਦੇ ਵਿੱਚ ਕੰਮ ਕਰ ਰਹੇ ਹੋ, ਜਿਹੜਾ ਅਕਾਲੀ ਦਲ ਦਾ ਸੰਵਿਧਾਨ ਹੈ, ਅਕਾਲੀ ਦਲ ਦਾ ਏਜੰਡਾ ਹੈ, ਅਕਾਲੀ ਦਲ ਨੇ ਜੋ ਕੰਮ ਕੀਤੇ ਹੈ, ਅਕਾਲੀ ਦਲ ਦਾ ਜੋ ਪ੍ਰਧਾਨ ਹੈ, ਉਹ ਮੈਮੋਰੈਂਡਮ ਵਿਦ ਰੈਜੂਲੇਸ਼ਨ ਦੇ ਵਿੱਚ ਇਹ ਲਿਖਿਆ ਗਿਆ ਕਿ ਉਹਦਾ ਗੁਰਸਿੱਖ ਪ੍ਰਧਾਨ ਹੋਊਗਾ, ਤੁਸੀਂ ਹੋ, ਪਰ ਸਾਨੂੰ ਤੁਸੀਂ ਸਿੱਖੀ ਪ੍ਰਚਾਰ ਤੋਂ ਰੋਕ ਰਹੇ ਹੋ। ਅਸੀਂ ਤਾਂ ਸਟੇਜਾਂ ਤੇ ਇਦਾਂ ਹੀ ਬੋਲਾਂਗੇ, ਸਾਡੇ ਵੀ ਕਹਿੰਦਾ ਦਾੜ੍ਹੀ ਕੇਸ ਰੱਖੇ ਅੰਮ੍ਰਿਤਧਾਰੀ ਹੈ। ਆਹ ਲੋਕਾਂ ਦਾ ਆਪਦੀ ਪਾਰਟੀ ਦਾ ਅਸਤੀਫਾ, ਪਾਰਟੀ ਤੁਹਾਡੀ ਤੁਹਾਡੇ ਕੋਲੇ, ਮੇਰੀ ਮੇਰੇ ਕੋਲ, ਮੇਰੀ ਮੇਰੀ ਜਿਹੜੀ ਗੁਰੂ ਦੀ ਸਿੱਖੀ ਆ ਉਹ ਮੇਰੇ ਕੋਲੇ ਹੈ।
ਤਾਂ ਉਸ ਤੋਂ ਬਾਅਦ ਉਹਨੇ ਭਾਈ ਗੇਟ ਲਾ ਲਿਆ ਸੀ। ਪ੍ਰਕਾਸ਼ ਸਿੰਘ ਬਾਦਲ ਦੋ ਵਾਰੀ ਉਹਦੇ ਘਰੋਂ ਮੁੜ ਕੇ ਆਇਆ, ਗੇਟ ਨਹੀਂ ਖੋਲ੍ਹਿਆ। ਫਿਰ ਉਹਦੀ ਮਾਤਾ ਦੇ ਭੋਗ ਤੇ ਜਾਂ ਸੰਸਕਾਰ ਤੇ ਉਹਦੇ ਭਾਈ ਤੋਂ ਆਗਿਆ ਲੈ ਕੇ ਬਾਦਲ ਗਿਆ ਹੈਗਾ। ਉਹ ਕਹਿੰਦਾ ਮੇਰੇ ਤੁਹਾਡੇ ਵਾਸਤੇ ਬੂਹੇ ਬੰਦ। ਦੇਖੋ, ਜਿਹੜਾ ਪੜ੍ਹਿਆ ਹੋਵੇ ਨਾਲ, ਉਹ ਕਹਿੰਦਾ ਯਾਰ ਤੁਸੀਂ ਸਿੱਖ ਪੰਥਕ ਪਾਰਟੀ ਦੇ ਹੋਣ, ਪੰਥਕ ਪਾਰਟੀ ਦੇ ਨੁਮਾਇੰਦੇ ਹੋਣ ਤੇ ਤੁਸੀਂ ਇਹ ਗੱਲਾਂ ਕਿਵੇਂ ਕਰ ਰਹੇ ਹੋ? ਫਿਰ ਅਮਿਤ ਸ਼ਾਹ ਦਾ ਤੁਸੀਂ ਬਿਆਨ ਪੜ੍ਹ ਲਓ, ਜਿਹੜਾ ਅਮਰੀਕਾ ਦੇ ਵਿੱਚ ਜਿਹਦੇ ਕੋਲ ਪ੍ਰਕਾਸ਼ ਸਿੰਘ ਬਾਦਲ ਜੀ ਜਾਂਦੇ ਹੁੰਦੇ ਸੀ, ਦਰਸ਼ਨ ਸਿੰਘ ਕੋਲੇ, ਉਹਦੀ ਇੰਟਰਵਿਊ ਕੱਢ ਲਓ। ਉਹ ਕਹਿੰਦੇ ਸੀ ਮੁਲਾਕਾਤ ਕਰਾਉਂਦੇ ਸੀ ਅਮਿਤ ਸ਼ਾਹ ਨਾਲ। ਅਮਿਤ ਸ਼ਾਹ ਕਹਿੰਦਾ ਜੀ ਬੰਦਾ ਇਹ ਨਾ ਸਿੱਖ ਆ ਨਾ ਸਿੱਖੀ ਤੇ ਗੱਲ ਕਰਦਾ, ਇਹ ਸਿੱਖੀ ਦੇ ਭੇਸ ਦੇ ਵਿੱਚ ਹੈ, ਵਪਾਰੀ ਬੰਦਾ। ਸੁਖਬੀਰ ਬਾਦਲ ਕਹਿੰਦਾ ਗੱਪ ਬਾਹਲੇ ਮਾਰਦਾ, ਮੈਂ ਨਹੀਂ ਇਹਦੇ ਨਾਲ ਮੁਲਾਕਾਤ ਕਰਦਾ। ਉਹਨਾਂ ਨੇ ਜਵਾਬ ਦਿੱਤਾ, ਉਹ ਚਾਹੇ ਮੋਨੇ ਹੈ ਪਰ ਉਹਨਾਂ ਨੇ ਆਪਦੀ ਇੱਕ ਜਿਹੜੀ ਆਈਡੀਓਲੋਜੀ ਨੂੰ ਤਾਂ ਸਮਝਿਆ ਨਾ। ਤੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਸਾਡਾ ਸਿੱਖ ਹੈ ਜਿਹੜਾ ਕਹਿੰਦਾ ਸਿੱਖੀ ਦੀ ਗੱਲ ਹੀ ਨਾ ਕਰੋ। ਇੱਕ ਪਾਸੇ ਸਾਡਾ ਸਿੱਖ ਹੈ ਜਿਹੜਾ ਕਹਿੰਦਾ ਸਿੱਖੀ ਦੀ ਗੱਲ ਨਾ ਕਰੋ। ਇਸ ਕਰਕੇ ਜਿਹੜਾ ਹੈਗਾ ਬੀਜੇਪੀ ਨੇ ਫਿਰ ਇਹਨਾਂ ਨੂੰ ਛੱਡ ਦਿੱਤਾ ਵੀ ਤੁਸੀਂ ਗੱਪਸ਼ੱਪ ਮਾਰਦੇ ਹੋ, ਇੱਥੋਂ ਸਾਥੋਂ ਫੰਡ ਕਿਸੇ ਹੋਰ ਕੰਮ ਵਾਸਤੇ ਲੈ ਜਾਂਦੇ ਹੋ, ਉੱਥੇ ਜਾ ਕੇ ਕਿਸੇ ਪਾਸੇ ਹੋਰ ਕਰ ਦਿੰਦੇ ਹੋ। ਜਿੰਨਾ ਮਨਮੋਹਨ ਸਿੰਘ ਨੇ ਬਾਦਲ ਨੂੰ ਫੰਡ ਦਿੱਤਾ ਸੀ ਕਿਸੇ ਪ੍ਰਧਾਨ ਮੰਤਰੀ ਨੇ ਦਿੱਤਾ। ਉਦੋਂ ਨਾਲੇ ਚੈੱਕ ਲੈ ਲਿਆ ਕਰਨ, ਫੰਡ ਲੈ ਲਿਆ ਕਰਨ, ਨਾਲੇ ਕਹਿੰਦਾ ਕਹਿੰਦੇ ਮਤਰੇਈ ਮਾਂ ਵਾਲਾ ਸਲੂਕ ਕਰਦੇ ਜੀ, ਕਾਂਗਰਸ ਬਾਹਲੀ ਮਾੜੀ ਪਾਰਟੀ ਹੈ। ਉਹਨੇ ਹਜ਼ਾਰਾਂ ਕਰੋੜ ਰੁਪਈਆ ਹੋਰ ਕੰਮ ਵਾਸਤੇ ਦਿੱਤਾ ਸੀ, ਜਿਹੜਾ ਕਿ ਇਹਨਾਂ ਨੇ ਆਟੇ ਦਾਲ ਵਿੱਚ ਕਨਵਰਟ ਕਰਕੇ ਲੋਕਾਂ ਨੂੰ ਦਿੱਤਾ। ਇਸ ਕਰਕੇ ਜਿਹੜਾ ਹੈਗਾ ਹੁਣ ਇਹ ਮੂਹਰੇ ਆਈ ਜਾਂਦੇ ਆ, ਦੱਸੀ ਜਾਂਦੇ ਆ, ਜਾ ਕੇ ਕਰਨਵੀਰ ਕੰਗ ਤੋਂ ਪੁੱਛ ਲਓ ਵੀ ਇਹ ਸਿੱਖੀ ਨੂੰ ਕਿੰਨਾ ਕੁ ਪਿਆਰ ਕਰਦੇ ਆ, ਕਿੰਨ ਕੀ ਕੁਛ ਉਹਨੂੰ ਕਿਹਾ ਸੀ ਵੀ ਸਿੱਖੀ ਦੀ ਗੱਲ ਨਾ ਕਰ। ਹਾਲਾਂਕਿ ਆਪ ਸੁਖਬੀਰ ਅੰਮ੍ਰਿਤਧਾਰੀ ਹੈ, ਪਰ ਇਹ ਵੇਖਾ ਵਾਖੀ ਦੀ ਸਿੱਖੀ ਹੈ। ਸੋ ਇਹੋ ਜਿਹੇ ਬੰਦਿਆਂ ਤੋਂ ਦੂਰ ਰਹੋ ਨੌਜਵਾਨੋ, ਖਾਸ ਕਰਕੇ ਤੁਸੀਂ ਇਹਨਾਂ ਦੇ ਝਮੇਲੇ 'ਚ ਨਾ ਆਓ। ਕੱਲ੍ਹ ਨੂੰ ਪਰਚੇ ਪੈ ਗਏ, ਹੋਰ ਪੈ ਗਏ, ਤੁਹਾਡੀਆਂ ਜ਼ਮਾਨਤਾਂ ਨਹੀਂ ਕਰਾਉਣੀਆਂ ਕਿਸੇ ਨਾਲ, ਨਾ ਹੀ ਅੱਜ ਸਰਜੀਤ ਹੋਣ ਨਾ ਕੱਲ੍ਹ ਨੂੰ ਹੋਣ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।